ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਜੇਕਰ ਪਿਸ਼ਾਬ ਰੁਕ ਕੇ ਆ ਰਿਹਾ ਹੈ ਤਾਂ ਮੂਲੀ ਅਤੇ ਸ਼ਲਗਮ ਦਾ ਵੱਧ ਤੋਂ ਵੱਧ ਸੇਵਨ ਕਰੋ। ਇਸ ਦਾ ਰਸ ਬਣਾ ਕੇ ਪੀ ਲਓ, ਇਸ ਨਾਲ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਵੇਗਾ। ਨੰਬਰ 2, ਕਈ ਔਰਤਾਂ ਨੂੰ ਪੀਰੀਅਡ ਵਿੱਚ ਬਹੁਤ ਜ਼ਿਆਦਾ ਦਰਦ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀ ਹਾਲਤ ਵਿੱਚ ਇੱਕ ਕੱਚ ਦੀ ਬੋਤਲ ਵਿੱਚ ਗਰਮ ਪਾਣੀ ਪਾ ਲਓ ਤੇ ਹਲਕਾ ਸਰ੍ਹੋਂ ਦਾ ਤੇਲ ਨੂੰ ਕੋਸਾ ਕਰਕੇ ਆਪਣੇ ਪੇਟ ਉੱਪਰ ਫੇਰ ਲਓ ਤੇ ਫਿਰ ਪਾਣੀ ਦੀ ਬੋਤਲ ਵਿੱਚ ਇਸ ਤਰ੍ਹਾਂ ਕਾਫੀ ਸਮਾਂ ਕਰੋ, ਤੁਹਾਨੂੰ ਇਸ ਦਰਦ ਤੋਂ ਰਾਹਤ ਮਿਲੇਗੀ। ਨੰਬਰ 3, ਜੇਕਰ ਅਸੀਂ ਮੂਲੀ ਦੇ ਪੱਤਿਆਂ ਨੂੰ ਕੱਟ ਕੇ ਉਹਨਾਂ ਨੂੰ ਆਟੇ ਵਿੱਚ ਗੁੰਨ੍ਹ ਕੇ ਰੋਟੀਆਂ ਬਣਾ ਕੇ ਖਾ ਲਈਏ ਤੇ ਇਸ ਨਾਲ ਸਾਡੇ ਸਰੀਰ ਨੂੰ ਬਹੁਤ ਸਾਰੇ ਤੱਤ ਮਿਲਦੇ ਹਨ। ਨੰਬਰ 4, ਜੇਕਰ ਤੁਹਾਡੇ ਸਰੀਰ ਨੂੰ ਮੱਛਰ ਨੇ ਕੱਟ ਲਿਆ ਹੈ ਤਾਂ ਖਾਜ ਹੋ ਰਹੀ ਹੈ ਤਾਂ ਉਸ ਜਗ੍ਹਾ ਉੱਪਰ ਡਿਸਪਰੇ ਲਗਾ ਲਓ, ਇਸ ਨਾਲ ਖਾਜ ਹਟ ਜਾਵੇਗੀ। ਨੰਬਰ 5, ਮੂਲੀ ਵਾਲੇ ਪਰੌਂਠੇ ਖਾਣ ਤੋਂ ਬਾਅਦ ਥੋੜ੍ਹਾ ਜਿਹਾ ਗੁੜ ਜ਼ਰੂਰ ਖਾ ਲੈਣਾ ਚਾਹੀਦਾ ਹੈ, ਇਸ ਨਾਲ ਪਰੌਂਠੇ ਜਲਦੀ ਹਜ਼ਮ ਹੋ ਜਾਂਦੇ ਹਨ। ਨੰਬਰ 6, ਜੇਕਰ ਤੁਹਾਡੇ ਸਰੀਰ ਅੰਦਰ ਸੈੱਲ ਦੇ ਟਿਸ਼ੂ ਘੱਟ ਹੋ ਰਹੇ ਹਨ ਤਾਂ ਇਹਨਾਂ ਦਾ ਮੁੱਖ ਕਾਰਨ ਇਹੀ ਹੈ ਕਿ ਤੁਸੀਂ ਪਾਣੀ ਬਹੁਤ ਹੀ ਘੱਟ ਮਾਤਰਾ ਵਿੱਚ ਪੀ ਰਹੇ ਹੋ। ਨੰਬਰ 7, ਜਦੋਂ ਵੀ ਤੁਸੀਂ ਸੈਰ ਕਰਨ ਜਾਂਦੇ ਹੋ ਤਾਂ ਹਮੇਸ਼ਾ ਹਲਕੇ ਫੁਲਕੇ ਕੱਪੜੇ ਹੀ ਪਹਿਨ ਕੇ ਜਾਓ, ਇਸ ਨਾਲ ਸਾਡਾ ਸਰੀਰ ਵਧੀਆ ਮਹਿਸੂਸ ਕਰਦਾ ਹੈ। ਨੰਬਰ 8, ਤੁਹਾਡੇ ਸਰੀਰ ਵਿੱਚ ਕੋਈ ਵੀ ਇਨਫੈਕਸ਼ਨ ਹੋਵੇ ਤਾਂ ਬਸ ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰੋ। ਕੁਝ ਹੀ ਦਿਨਾਂ ਵਿੱਚ ਸਰੀਰ ਦੀ ਸਾਰੀ ਇਨਫੈਕਸ਼ਨ ਖਤਮ ਹੋ ਜਾਵੇਗੀ, ਕਿਉਂਕਿ ਪਾਣੀ ਪੀਣ ਨਾਲ ਪਿਸ਼ਾਬ ਆਵੇਗਾ, ਜਿਸ ਨਾਲ ਸਾਰੀ ਇਨਫੈਕਸ਼ਨ ਸਰੀਰ ਵਿੱਚੋਂ ਪਿਸ਼ਾਬ ਰਾਹੀਂ ਬਾਹਰ ਨਿਕਲ ਜਾਵੇਗੀ। ਨੰਬਰ 9, ਅਮਰੂਦ ਰੋਜ਼ਾਨਾ ਜ਼ਰੂਰ ਖਾਓ, ਇਸ ਨਾਲ ਸਾਡੇ ਸਰੀਰ ਨੂੰ ਬਹੁਤ ਲਾਭ ਹੁੰਦੇ ਹਨ। ਇਸ ਨਾਲ ਸਾਡੇ ਸਰੀਰ ਅੰਦਰ ਇਨਫੈਕਸ਼ਨ ਖਤਮ ਹੋ ਜਾਂਦੀ ਹੈ। ਨੰਬਰ 10, ਦੁਨੀਆ ਵਿੱਚ ਸਭ ਕੁਝ ਛੱਡ ਦਿਓ ਪਰ ਮੁਸਕਰਾਉਣਾ ਤੇ ਹੌਸਲਾ ਰੱਖਣਾ ਕਦੇ ਨਾ ਛੱਡੋ। ਨੰਬਰ 11, ਲਗਾਤਾਰ ਸੂਰਜਮੁਖੀ ਦਾ ਤੇਲ ਲਗਾਉਣਾ ਲੰਬੀ ਉਮਰ ਨੂੰ ਵਧਣ ਤੋਂ ਰੋਕਿਆ ਜਾ ਸਕਦਾ ਹੈ। ਇਸ ਵਿੱਚ ਪਾਇਆ ਜਾਣ ਵਾਲਾ ਵਿਟਾਮਿਨ ਈ ਸਕਿਨ ਨੂੰ ਹਮੇਸ਼ਾ ਜਵਾਨ ਬਣਾਈ ਰੱਖਦਾ ਹੈ। ਇਸ ਨਾਲ ਚਿਹਰੇ 'ਤੇ ਝੁਰੜੀਆਂ ਵੀ ਨਹੀਂ ਪੈਣ ਦਿੰਦਾ। ਨੰਬਰ 12, ਕਦੇ-ਕਦੇ ਕੁਝ ਰਿਸ਼ਤੇ ਇਸ ਤਰ੍ਹਾਂ ਜ਼ਖਮੀ ਕਰ ਦਿੰਦੇ ਨੇ ਕਿ ਆਪਣੇ ਹੀ ਘਰ ਵਾਪਸ ਜਾਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਨੰਬਰ 13।
ਜੇਕਰ ਤੁਹਾਨੂੰ ਸਕਿਨ ਐਲਰਜੀ ਦੀ ਕੋਈ ਵੀ ਸਮੱਸਿਆ ਹੈ ਤਾਂ ਕਦੇ ਵੀ ਲੇਜ਼ਰ ਸਬਜ਼ੀਆਂ, ਫਲ ਨਾ ਖਾਓ, ਜਿਵੇਂ ਕਿ ਅਰਬੀ, ਕੇਲਾ, ਸੰਗਰੀ, ਗੰਦੀ ਗੋਭੀ, ਆਲੂ ਆਦਿ। ਇਹਨਾਂ ਨਾਲ ਐਲਰਜੀ ਹੋਰ ਵੀ ਵੱਧਦੀ ਹੈ। ਨੰਬਰ 14, ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਉਹ ਜੋ ਮੌਕਾ ਆਉਣ 'ਤੇ ਸਾਥ ਛੱਡ ਜਾਂਦੇ ਨੇ ਤੇ ਦੂਸਰੇ ਉਹ ਜੋ ਤੁਹਾਡਾ ਸਾਥ ਦੇਣ ਲਈ ਮੌਕਾ ਹੀ ਲੱਭਦੇ ਹਨ। ਨੰਬਰ 15, ਜਿਹੜੀਆਂ ਔਰਤਾਂ ਜ਼ਿਆਦਾ ਬੁੱਧੀਮਾਨ ਹੁੰਦੀਆਂ ਹਨ, ਉਹਨਾਂ ਨੂੰ ਬਰਤਨ ਧੋਣੇ ਬਿਲਕੁਲ ਵੀ ਪਸੰਦ ਨਹੀਂ ਹੁੰਦੇ ਤੇ ਨਾਲ ਹੀ ਉਹ ਹਮੇਸ਼ਾ ਰੋਣ ਦਾ ਬਹਾਨਾ ਹੀ ਲੱਭਦੀਆਂ ਹਨ। ਨੰਬਰ 16, ਬਹੁਤ ਦੁੱਖ ਦਿੰਦੀ ਹੈ ਮੁਹੱਬਤ, ਬੇਵਫਾ ਦੀ ਅਲੱਗ ਦੁਨੀਆ ਹੋਵੇ ਤਾਂ ਚੰਗਾ ਹੈ। ਨੰਬਰ 17, ਇਹਨਾਂ ਆਦਤਾਂ ਨਾਲ ਤੁਸੀਂ ਭਿਖਾਰੀ ਬਣ ਸਕਦੇ ਹੋ। ਪਹਿਲਾਂ, ਕਿਸੇ ਤੋਂ ਲਏ ਉਧਾਰ ਪੈਸੇ ਵਾਪਸ ਨਾ ਕਰਨਾ। ਦੂਸਰਾ, ਪੂਜਾ ਘਰ ਵਿੱਚ ਅਗਰਬੱਤੀ ਦੀ ਰਾਖ ਦਾ ਢੇਰ ਲਗਾਈ ਰੱਖਣਾ। ਤੀਸਰਾ, ਘਰ ਦੇ ਮੁਖੀ ਦਾ ਹਰ ਸਮੇਂ ਗੁੱਸੇ ਵਿੱਚ ਰਹਿਣਾ। ਚੌਥਾ, ਹਰ ਸਮੇਂ ਆਪਣੇ ਘਰ ਵਿੱਚ ਕਲੇਸ਼ ਹੀ ਪਾਈ ਰੱਖਣਾ। ਨੰਬਰ 18, ਇਹ ਨਸੀਬ ਵੀ ਕਿੰਨਾ ਅਜੀਬ ਹੁੰਦਾ ਹੈ, ਜੋ ਕਿਸਮਤ ਵਿੱਚ ਨਹੀਂ ਉਹੀ ਦਿਲ ਦੇ ਕਰੀਬ ਹੁੰਦਾ ਹੈ। ਨੰਬਰ 19, ਜੇਕਰ ਤੁਸੀਂ ਮੇਥੀ ਦਾ ਕੌੜਾਪਨ ਦੂਰ ਕਰਨਾ ਚਾਹੁੰਦੇ ਹੋ ਤਾਂ ਉਸ ਨੂੰ ਨਮਕ ਲਗਾ ਕੇ ਕੁਝ ਸਮੇਂ ਲਈ ਸਾਈਡ 'ਤੇ ਰੱਖ ਦਿਓ। ਇਸ ਨਾਲ ਉਸ ਦਾ ਸਾਰਾ ਕੌੜਾਪਨ ਦੂਰ ਹੋ ਜਾਵੇਗਾ। ਨੰਬਰ 20, ਤਾਲੁਕ ਹੋਵੇ ਤਾਂ ਰੂਹ ਨਾਲ ਰੂਹ ਦਾ ਹੋਵੇ, ਦਿਲ ਦਾ ਤਾਂ ਅਕਸਰ ਇੱਕ ਦੂਸਰੇ ਤੋਂ ਭਰ ਹੀ ਜਾਂਦੇ ਨੇ। ਨੰਬਰ 21, ਵੱਡਾ ਆਦਮੀ ਉਹ ਹੈ ਜੋ ਆਪਣੇ ਕੋਲ ਬੈਠੇ ਇਨਸਾਨ ਨੂੰ ਕਦੇ ਵੀ ਛੋਟਾ ਮਹਿਸੂਸ ਨਾ ਹੋਣ ਦੇਵੇ। ਨੰਬਰ 22, ਅਕਸਰ ਜਿਨ੍ਹਾਂ ਨੂੰ ਟੁੱਟ ਕੇ ਚਾਹੁੰਦੇ ਹਾਂ ਅਸੀਂ, ਉਹ ਸਾਨੂੰ ਤੋੜ ਕੇ ਰੱਖ ਦਿੰਦੇ ਨੇ। ਨੰਬਰ 23, ਕਿੰਨਾ ਕੁ ਯਕੀਨ ਕਰੀਏ ਝੂਠੇ ਲੋਕਾਂ 'ਤੇ, ਇਹ ਦੁਨੀਆ ਦੇ ਲੋਕਾਂ ਨੇ ਆਪਣੇ ਅੰਦਰ ਦਿਲ ਹੀ ਕੱਢ ਦਿੱਤਾ ਹੈ। ਨੰਬਰ 24, ਪਿਆਰ ਪਹਿਲਾ ਹੋਵੇ ਜਾਂ ਦੂਸਰਾ, ਇਸ ਨਾਲ ਕੋਈ ਫਰਕ ਨਹੀਂ ਪੈਂਦਾ, ਬਸ ਪਿਆਰ ਸੱਚਾ ਹੋਣਾ ਚਾਹੀਦਾ ਹੈ। ਨੰਬਰ 25, ਜੇਕਰ ਤੁਹਾਨੂੰ ਘੱਟ ਸੁਣਾਈ ਦੇ ਰਿਹਾ ਹੈ ਤਾਂ ਉਂਗਲ ਉੱਪਰ ਨਾਰੀਅਲ ਦਾ ਤੇਲ ਲਗਾ ਲਓ ਤੇ ਫਿਰ ਆਪਣੇ ਕੰਨ ਵਿੱਚ ਫੇਰੋ। ਇਸ ਤਰ੍ਹਾਂ ਰੋਜ਼ਾਨਾ ਕਰੋ, ਇਸ ਨਾਲ ਤੁਹਾਡੀ ਸੁਣਨ ਦੀ ਸ਼ਕਤੀ ਵੱਧ ਜਾਵੇਗੀ। ਨੰਬਰ 26, ਜਦੋਂ ਜ਼ਿਆਦਾ ਹੱਸਣ ਤੇ ਬੋਲਣ ਵਾਲਾ ਇਨਸਾਨ ਚੁੱਪ ਹੋ ਜਾਵੇ ਤਾਂ ਸਮਝ ਲਓ ਕਿ ਉਹ ਅੰਦਰ ਤੋਂ ਟੁੱਟ ਗਿਆ ਹੈ। ਨੰਬਰ 27, ਜੇਕਰ ਤੁਹਾਡੇ ਬਹੁਤ ਜ਼ਿਆਦਾ ਗੈਸ ਬਣਦੀ ਹੈ ਤਾਂ ਰੋਜ਼ਾਨਾ ਸਵੇਰ ਦੇ ਸਮੇਂ ਤੇਜ਼ ਦੇ ਚੱਲਣਾ ਸ਼ੁਰੂ ਕਰ ਦਿਓ। ਇਸ ਨਾਲ ਗੈਸ ਦੀ ਸਮੱਸਿਆ ਖਤਮ ਹੋ ਜਾਵੇਗੀ, ਤੁਹਾਨੂੰ ਖੁਦ ਹੀ ਪਤਾ ਲੱਗੇਗਾ। ਨੰਬਰ 28, ਕਿਸੇ ਦੀ ਇੰਨੀ ਵੀ ਕਦਰ ਨਾ ਕਰੋ ਕਿ ਜਿੰਨੀ ਕੁ ਇੰਨੀ ਹੀ ਕਦਰ ਕਰੋ ਕਿ ਜਿੰਨੀ ਤੁਹਾਡੀ ਕਰਦਾ ਏ। ਬੇਹਿਸਾਬ ਕਦਰ ਕਰਨ ਵਾਲਾ ਤੁਹਾਡਾ ਸਕੂਨ ਤਬਾਹ ਕਰ ਦੇਵੇਗਾ। ਨੰਬਰ 29, ਜੇਕਰ ਤੁਸੀਂ ਆਪਣੇ ਸਿਰ ਨੂੰ ਤਾਕਤਵਰ ਬਣਾਉਣਾ ਚਾਹੁੰਦੇ ਹੋ ਤਾਂ ਨਹਾਉਣ ਤੋਂ ਪਹਿਲਾਂ ਆਪਣੇ ਵਾਲਾਂ ਵਿੱਚ ਦੁੱਧ ਲਗਾ ਕੇ ਮਾਲਿਸ਼ ਕਰਨੀ ਸ਼ੁਰੂ ਕਰ ਦਿਓ। ਇਸ ਨਾਲ ਤੁਹਾਡਾ ਸਕਿਨ ਨੂੰ ਜ਼ਿਆਦਾ ਫਾਇਦਾ ਹੋਵੇਗਾ। ਨੰਬਰ 30, ਉਹਨਾਂ ਸੁਪਨਿਆਂ ਦਾ ਟੁੱਟ ਹੀ ਜਾਣਾ ਬਿਹਤਰ ਹੈ ਜਿਨ੍ਹਾਂ ਨੂੰ ਦੇਖ ਕੇ ਅਸੀਂ ਆਪ ਹੀ ਟੁੱਟ ਜਾਈਏ। ਨੰਬਰ 31, ਜੇਕਰ ਤੁਸੀਂ ਆਪਣੇ ਚਿਹਰੇ ਦੀਆਂ ਗੱਲ੍ਹਾਂ ਨੂੰ ਮੋਟੀਆਂ ਤੇ ਗੋਲ ਮਟੋਲ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਰੋਟੀ ਨੂੰ ਪੌਣੇ ਵਿੱਚ ਲਪੇਟ ਕੇ ਰੱਖੋ ਤੇ ਸਵੇਰ ਦੇ ਸਮੇਂ ਇਸ ਰੋਟੀ ਨੂੰ ਦੁੱਧ ਨਾਲ ਖਾ ਲਓ। ਇਸ ਨਾਲ ਤੁਹਾਡੀਆਂ ਗੱਲ੍ਹਾਂ ਗੋਲ ਮਟੋਲ ਹੋ ਜਾਣਗੀਆਂ। ਨੰਬਰ 32, ਜਿਹੜੇ ਲੋਕ ਦਰਦ ਨੂੰ ਸਮਝਦੇ ਨੇ, ਉਹ ਲੋਕ ਕਦੇ ਵੀ ਕਿਸੇ ਨੂੰ ਦਰਦ ਦੀ ਵਜ੍ਹਾ ਨਹੀਂ ਬਣਦੇ। ਨੰਬਰ 33, ਜਦੋਂ ਵੀ ਤੁਸੀਂ ਕੋਈ ਵੀ ਸੁੱਕੀ ਸਬਜ਼ੀ ਕੁੱਕਰ ਵਿੱਚ ਬਣਾਉਂਦੇ ਹੋ ਤਾਂ ਹਮੇਸ਼ਾ ਉਸ ਨੂੰ ਪਹਿਲਾਂ 5 ਮਿੰਟ ਲਈ ਘੱਟ ਸੇਕ 'ਤੇ ਰੱਖੋ, ਫਿਰ ਤੇਜ਼ ਕਰਕੇ ਇੱਕ ਸੀਟੀ ਵਜਾ ਦਿਓ। ਇਸ ਨਾਲ ਸਬਜ਼ੀ 5 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਵੇਗੀ, ਪਰ ਕੁੱਕਰ ਦਾ ਢੱਕਣ ਪੂਰੀ ਭਾਫ਼ ਨਿਕਲਣ ਤੋਂ ਬਾਅਦ ਹੀ ਖੋਲ੍ਹੋ। ਨੰਬਰ 34, ਆਸਾਨ ਨਹੀਂ ਹੁੰਦਾ ਉਸ ਵਿਅਕਤੀ ਨੂੰ ਸਮਝਣਾ ਜੋ ਜਾਣਦਾ ਸਭ ਕੁਝ ਹੈ ਪਰ ਬੋਲਦਾ ਕੁਝ ਵੀ ਨਹੀਂ। ਨੰਬਰ 35, ਜੇਕਰ ਤੁਸੀਂ ਆਪਣੇ ਕਮਰੇ ਵਿੱਚ ਪਿਆਜ਼ ਦੇ ਕੁਝ ਟੁਕੜੇ ਰੱਖ ਦਿਓ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਜ਼ੁਕਾਮ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 36, ਨਸੀਬ ਨਸੀਬ ਦੀ ਗੱਲ ਹੈ ਜਨਾਬ, ਕੋਈ ਨਫ਼ਰਤ ਦੇ ਕੇ ਵੀ ਪਿਆਰ ਪਾਉਂਦਾ ਤੇ ਕੋਈ ਬੇਹਿਸਾਬ ਮੁਹੱਬਤ ਕਰਕੇ ਵੀ ਇਕੱਲਾ ਰਹਿ ਜਾਂਦਾ। ਨੰਬਰ 37, ਜਦੋਂ ਵੀ ਤੁਸੀਂ ਘਰ ਵਿੱਚ ਕੋਈ ਵੀ ਖਾਣਾ ਬਣਾਉਂਦੇ ਹੋ ਤਾਂ ਹਮੇਸ਼ਾ ਘਰ ਦੇ ਬਣੇ ਸਰ੍ਹੋਂ ਦੇ ਤੇਲ ਦਾ ਹੀ ਇਸਤੇਮਾਲ ਕਰੋ, ਸਿਹਤ ਲਈ ਬਹੁਤ ਫਾਇਦੇਮੰਦ ਹੈ। ਨੰਬਰ 38, ਜੀਵਨ ਦੀ ਉਹੀ ਰਿਸ਼ਤਾ ਸੱਚਾ ਹੈ ਜੋ ਤੁਹਾਡੀ ਪਿੱਠ ਪਿੱਛੇ ਵੀ ਤੁਹਾਨੂੰ ਸਨਮਾਨ ਦੇਵੇ। ਨੰਬਰ 39, ਆਪਣੇ ਬੱਚਿਆਂ ਨੂੰ ਜੇਕਰ ਤੁਸੀਂ ਰੋਜ਼ਾਨਾ ਪਪੀਤਾ ਖਾਣ ਲਈ ਦੇਵੋਗੇ ਤਾਂ ਉਹਨਾਂ ਦੀ ਰੁਕੀ ਹੋਈ ਲੰਬਾਈ ਵਧਣ ਲੱਗ ਜਾਵੇਗੀ ਤੇ ਨਾਲ ਹੀ ਉਹਨਾਂ ਦੇ ਸਰੀਰਕ ਕਮਜ਼ੋਰੀ ਵੀ ਦੂਰ ਹੋ ਜਾਵੇਗੀ। ਨੰਬਰ 40, ਤੁਹਾਡਾ ਪਰਿਵਾਰ ਕਿੰਨਾ ਅਮੀਰ ਹੈ ਇਹ ਮਾਇਨੇ ਨਹੀਂ ਰੱਖਦਾ, ਬਲਕਿ ਤੁਹਾਡਾ ਪਰਿਵਾਰ ਕਿੰਨਾ ਖੁਸ਼ ਹੈ ਇਹ ਬਹੁਤ ਮਾਇਨੇ ਰੱਖਦਾ। ਨੰਬਰ 41, ਜੇਕਰ ਤੁਹਾਡੇ ਸਿਰ ਵਿੱਚ ਅਕਸਰ ਦਰਦ ਰਹਿੰਦਾ ਹੈ ਤਾਂ ਰੋਜ਼ਾਨਾ ਰਾਤ ਨੂੰ 5 ਮਣਕੇ ਭਿਓ ਕੇ ਰੱਖ ਦਿਓ, ਸਵੇਰੇ ਬੀਜ ਕੱਢ ਕੇ ਖਾ ਲਓ, ਫਿਰ ਪਾਣੀ ਵੀ ਪੀ ਲਓ। ਇਸ ਨਾਲ ਕੁਝ ਹੀ ਦਿਨਾਂ ਵਿੱਚ ਸਿਰ ਦਰਦ ਠੀਕ ਹੋ ਜਾਵੇਗਾ। ਨੰਬਰ 42, ਜਦੋਂ ਵੀ ਇਨਸਾਨ ਇਕੱਲਾ ਚੱਲਣਾ ਸਿੱਖ ਜਾਂਦਾ ਹੈ, ਫਿਰ ਉਹ ਕੋਈ ਨਾਲ ਹੋਵੇ ਜਾਂ ਨਾ ਹੋਵੇ, ਕੋਈ ਫਰਕ ਨਹੀਂ ਪੈਂਦਾ।
ਨੰਬਰ 43, ਜਦੋਂ ਵੀ ਤੁਸੀਂ ਸਾਗ ਵਿੱਚ ਪਾਣੀ ਪਾਉਂਦੇ ਹੋ ਤਾਂ ਹਮੇਸ਼ਾ ਗਰਮ ਕਰਕੇ ਹੀ ਪਾਓ ਤੇ ਨਾਲ ਹੀ 2 ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਵੀ ਜ਼ਰੂਰ ਪਾਓ। ਇਸ ਨਾਲ ਸਾਗ ਜਲਦੀ ਪੱਕ ਜਾਂਦਾ ਹੈ। ਨੰਬਰ 44, ਕਿਸੇ ਇੱਕ ਵਿਅਕਤੀ 'ਤੇ ਅੰਨ੍ਹਾ ਭਰੋਸਾ ਕਰਕੇ ਵੇਖੋ, ਫਿਰ ਉਹ ਵਿਅਕਤੀ ਸਿਖਾਵੇਗਾ ਕਿ ਤੁਸੀਂ ਕਿਸੇ 'ਤੇ ਅੰਨ੍ਹਾ ਭਰੋਸਾ ਕਿਉਂ ਨਹੀਂ ਕਰਨਾ ਚਾਹੁੰਦੇ। ਨੰਬਰ 45, ਜੇਕਰ ਤੁਸੀਂ ਸ਼ਹਿਦ ਨੂੰ ਗੁਣਗੁਣੇ ਪਾਣੀ ਵਿੱਚ ਮਿਲਾ ਕੇ ਪੀ ਲਓ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਗੁਰਦੇ ਦੀ ਕੋਈ ਵੀ ਸਮੱਸਿਆ ਨਹੀਂ ਹੋਵੇਗੀ। ਨੰਬਰ 46, ਜੋ ਤੁਹਾਡੀ ਬੁਰਾਈ ਕਰੇ ਤਾਂ ਕਰਨ ਦਿਓ, ਕਿਉਂਕਿ ਇਹੋ ਜਿਹੀ ਛੋਟੀ ਹਰਕਤ ਛੋਟੀ ਸੋਚ ਵਾਲੇ ਲੋਕ ਹੀ ਕਰ ਸਕਦੇ ਨੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹਾਂਜੀ, ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਹੁੰਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਅਤੇ ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।